Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਪਹੁੰਚ ਚੁੱਕੇ ਹਾਂ ਜੀ ਆਗਰਾ। ਅੱਜ ਆਪਾਂ ਯਾਤਰਾ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਸਵੇਰੇ 4 ਵਜੇ ਪਿੰਡ ਧੌਲ ਖੁਰਦ, ਜ਼ਿਲ੍ਹਾ ਲੁਧਿਆਣਾ ਤੋਂ ਸ਼ੁਰੂ ਕੀਤੀ ਸੀਗੀ। ਆਪਾਂ ਆਪਣੀ ਗੱਡੀ ਦੇ ਉੱਪਰ ਸਫ਼ਰ ਕਰ ਰਹੇ ਹਾਂ ਤੇ ਪਿੰਡ ਤੋਂ ਲੈ ਕੇ ਦਿੱਲੀ ਤੱਕ ਆਪਾਂ ਨੂੰ ਪੂਰੀ ਜ਼ਿਆਦਾ ਸੰਘਣੀ ਧੁੰਦ ਮਿਲੀ ਆ। ਇਸ ਕਰਕੇ ਆਪਣਾ ਜਿਹੜਾ ਸਫ਼ਰ ਆ ਉਹ ਥੋੜਾ ਜਿਹਾ ਡਿਲੇ ਹੋ ਗਿਆ ਤੇ ਆਪਾਂ ਹੁਣ ਇਸ ਟਾਈਮ ਪਹੁੰਚ ਚੁੱਕੇ ਹਾਂ ਆਗਰੇ, ਜਿੱਥੇ ਕਿ ਗੁਰਦੁਆਰਾ ਸਾਹਿਬ ਆ ਗੁਰੂ ਕਾ ਤਾਲ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਚਾਰ ਗੁਰੂ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਾਵਨ ਚਰਨ ਪਾਏ ਨੇ। ਇਸੇ ਥਾਂ ਦੇ ਉੱਪਰ ਭੋਰਾ ਸਾਹਿਬ ਸਥਿਤ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ 9 ਦਿਨ ਨਜ਼ਰਬੰਦ ਕਰਨ ਤੋਂ ਬਾਅਦ ਦਿੱਲੀ ਦੇ ਵਿੱਚ ਲਿਜਾ ਕੇ ਸ਼ਹੀਦ ਕੀਤਾ ਗਿਆ ਸੀਗਾ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇੱਕ ਹੋਰ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਮੰਜੀ ਸਾਹਿਬ। ਇਹ ਗੁਰਦੁਆਰਾ ਸਾਹਿਬ ਆ ਗੁਰੂ ਕਾ ਤਾਲ, ਜੋ ਕਿ ਆਗਰੇ ਮੇਨ ਰੋਡ ਦੇ ਉੱਪਰ ਹੀ ਸਥਿਤ ਆ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਆ ਗੁਰਦੁਆਰਾ ਮੰਜੀ ਸਾਹਿਬ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਜਿੱਥੇ ਅੰਗੂਠੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੋਨੋਂ ਇਸ ਪੂਰੇ ਕੰਪਲੈਕਸ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ ਤੇ ਦੋਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਤੁਸੀਂ ਅੱਗੇ ਹਜ਼ੂਰ ਸਾਹਿਬ ਦੀ ਆਪਣੀ ਯਾਤਰਾ ਕੰਟੀਨਿਊ ਕਰ ਸਕਦੇ ਹੋ। ਲੁਧਿਆਣੇ ਤੋਂ ਆਗਰਾ 488 ਕਿਲੋਮੀਟਰ ਪਿਆ ਵਾ ਸਾਨੂੰ ਤੇ ਲਗਭਗ ਇਹ ਸਫ਼ਰ 8 ਘੰਟਿਆਂ ਦੇ ਵਿੱਚ ਤੈਅ ਹੋ ਗਿਆ। 7.5 ਤੋਂ 7, 7.5 ਘੰਟੇ ਤੁਸੀਂ ਮੰਨ ਕੇ ਚੱਲੋ, ਅਗਰ ਤੁਸੀਂ ਨਹੀਂ ਰੁਕਦੇ, ਪਰ ਇੱਕ ਦੋ ਵਾਰੀ ਰੁਕਣ ਤੋਂ ਬਾਅਦ ਆਪਾਂ 8 ਘੰਟਿਆਂ ਦੇ ਵਿੱਚ ਆਗਰੇ ਪਹੁੰਚ ਸਕਦੇ ਹਾਂ। ਤੇ ਹੁਣ ਤੱਕ ਦੀ ਜੇ ਸਫ਼ਰ ਦੀ ਗੱਲ ਕਰੀਏ, ਧੁੰਦ ਕਰਕੇ ਥੋੜੀ ਜਿਹੀ ਪ੍ਰੋਬਲਮ ਆਈ ਆ, ਬਟ ਕੋਈ ਖਾਸ ਇੰਨੀ ਟ੍ਰੈਫਿਕ ਨਹੀਂ ਪਈ ਹੈਗੀ ਤੇ ਸਾਡਾ ਸਾਰਾ ਸਫ਼ਰ ਆ ਜਿਹੜਾ ਵਧੀਆ ਰਿਹਾ ਵਾ। ਤੇ ਇਹ ਗੁਰਦੁਆਰਾ ਸਾਹਿਬ ਆ, ਤੁਸੀਂ ਦਰਸ਼ਨ ਕਰ ਸਕਦੇ ਹੋ, ਬਹੁਤ ਖੁੱਲੀ ਡੁੱਲੀ ਪਾਰਕਿੰਗ ਬਣੀ ਹੋਈ ਆ। ਤੇ ਇਸ ਜਗ੍ਹਾ ਦੇ ਉੱਪਰ ਰਹਿਣ ਵਾਸਤੇ ਸਰਾਂ ਵੀ ਬਣੀ ਹੋਈ ਆ। ਅਗਰ ਤੁਹਾਡਾ ਮਨ ਬਣੇ ਕਿ ਆਗਰੇ ਰਹਿ ਕੇ ਅਸੀਂ ਇੱਕ ਦੋ ਦਿਨ ਇੱਥੇ, ਉਸ ਤੋਂ ਬਾਅਦ ਅੱਗੇ ਸਫ਼ਰ ਕਰਨਾ ਵਾ, ਤਾਂ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਵੀ ਸਕਦੇ ਹੋ। ਸ਼ਾਮ ਦੇ 7:30 ਵਜੇ ਆਪਾਂ ਗਵਾਲੀਅਰ ਕਿਲ੍ਹੇ ਦੇ ਵਿੱਚ ਪਹੁੰਚ ਗਏ, ਜਿੱਥੇ ਜੋ ਕਿ ਆਗਰੇ ਤੋਂ ਅਗਲਾ ਸਟਾਪ ਆ। ਲੁਧਿਆਣੇ ਤੋਂ ਗੱਲ ਕਰੀਏ 619 ਕਿਲੋਮੀਟਰ ਪਿਆ ਤੇ 12, 12.5 ਘੰਟੇ ਵਿੱਚ ਸਿੱਧੀ ਗੱਡੀ ਚਲਾ ਕੇ ਤੁਸੀਂ ਪਹੁੰਚ ਸਕਦੇ ਹੋ, ਪਰ ਆਪਾਂ 14, 14.5 ਘੰਟੇ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਆਪਾਂ ਰੁਕਦੇ ਰੁਕਾਉਂਦੇ ਆਗਰੇ ਵੀ ਰੁਕੇ ਹਾਂ। ਸੋ ਇਹ ਗੁਰਦੁਆਰਾ, ਗੁਰਦੁਆਰਾ ਬੰਦੀ ਛੋੜ, ਆਪਾਂ ਸਾਰੇ ਜਣੇ ਦੀਵਾਲੀ ਮਨਾਉਂਦੇ ਆ, ਆਪਾਂ ਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ ਵਾ, ਬੰਦੀ ਛੋੜ ਦਿਵਸ ਜਿਹਨੂੰ ਮਨਾਇਆ ਜਾਂਦਾ ਵਾ। ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਕਿਲ੍ਹੇ ਦੇ ਵਿੱਚੋਂ, ਜੋ ਕਿ ਇਹ ਕਿਲ੍ਹੇ ਦੇ ਵਿੱਚ ਹੀ ਗੁਰਦੁਆਰਾ ਸਥਿਤ ਆ, 52 ਰਾਜਿਆਂ ਨੂੰ ਰਿਹਾ ਕਰਵਾਇਆ ਸੀਗਾ, ਜਿਹਦਾ ਚੋਲਾ ਸਾਹਿਬ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕਢਾਣੀ ਕਲਾਂ ਪਿੰਡ ਵਿੱਚ ਪਿਆ ਗੁਰਦੁਆਰਾ ਚੋਲਾ ਸਾਹਿਬ ਦੇ ਨਾਲ ਪ੍ਰਸਿੱਧ ਆ। ਤੇ ਇੱਥੇ ਹੀ ਇੱਕ ਕਿਲ੍ਹਾ ਵੀ ਆ ਜਿਸ ਦੇ ਵਿੱਚ 52 ਰਾਜਿਆਂ ਨੂੰ ਕੈਦ ਕੀਤਾ ਗਿਆ ਸੀਗਾ। ਇਹ ਕਿਲ੍ਹਾ ਵਾ ਜਿੱਥੇ ਗੁਰੂ ਮਹਾਰਾਜ ਨੇ 52 ਰਾਜਿਆਂ ਨੂੰ ਫਿਰ ਰਿਹਾ ਕਰਵਾਇਆ ਸੀਗਾ। ਤੇ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਦੀ ਵੀ ਜਗ੍ਹਾ ਬਣੀ ਹੋਈ ਆ। ਆਪਾਂ ਇੱਥੇ ਰੁਕ ਕੇ ਕੱਲ ਨੂੰ ਬੁਰਹਾਨਪੁਰ ਦਾ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ, ਮੱਧ ਪ੍ਰਦੇਸ਼, ਜੋ ਕਿ ਗਵਾਲੀਅਰ ਤੋਂ ਤਕਰੀਬਨ 680 ਕਿਲੋਮੀਟਰ ਆ ਤੇ 12-13 ਘੰਟੇ ਦਾ ਸਮਾਂ ਲੱਗ ਜਾਂਦਾ ਵਾ, ਜਿਹਦੇ ਵਿੱਚ ਕਿ ਜਿਹੜਾ ਬਹੁਤ ਸਾਰਾ ਰਸਤਾ ਵਾ ਉਹ ਸਿੰਗਲ ਵੀ ਆ ਤੇ ਪਹਾੜੀ ਦਾ ਰਾਹ ਵੀ ਆ, ਇਸ ਕਰਕੇ ਜ਼ਿਆਦਾ ਟਾਈਮ ਲੱਗ ਜਾਂਦਾ ਵਾ। ਇਸ ਸ਼ਹਿਰ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਬੜੀ ਸੰਗਤ ਜੋ ਕਿ 10ਵੇਂ ਪਾਤਸ਼ਾਹ ਦਾ ਵਾ ਤੇ ਗੁਰਦੁਆਰਾ ਰਾਜਘਾਟ ਜੋ ਕਿ ਪਹਿਲੀ ਪਾਤਸ਼ਾਹੀ ਦਾ ਵਾ। ਸੋ ਆਪਾਂ ਦੋਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਇਤਿਹਾਸਿਕ ਦੋਨੋਂ ਗੁਰਦੁਆਰੇ ਨੇ ਤੇ ਆਪਾਂ ਜਾਣਦੇ ਹਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ। ਤੇ ਇਸ ਗੁਰਦੁਆਰਾ ਬੜੀ ਸੰਗਤ ਸਾਹਿਬ ਦੇ ਵਿੱਚ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮੌਜੂਦ ਨੇ, ਜਿਸ ਦੇ ਅੰਗ ਸੋਨੇ ਦੇ ਨਾਲ ਲਿਖੇ ਗਏ ਨੇ ਤੇ 350 ਸਾਲ ਤੋਂ ਪੁਰਾਣੇ ਮਹਾਰਾਜ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਸਰੂਪ ਨੇ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ, ਜਿਸ ਦੇ ਦਰਸ਼ਨ ਗੁਰਪੁਰਬ ਦੇ ਉੱਪਰ ਕਰਵਾਏ ਜਾਂਦੇ ਨੇ। ਤੇ ਇੱਥੋਂ ਤਕਰੀਬਨ ਅੱਗੇ ਜੇ ਆਪਾਂ ਗੱਲ ਕਰੀਏ, ਗਵਾਲੀਅਰ ਤੋਂ 680 ਕਿਲੋਮੀਟਰ ਬੁਰਹਾਨਪੁਰ ਪੈਂਦਾ। ਤੁਸੀਂ ਇੱਥੇ ਰਾਤ ਸਟੇ ਕਰਕੇ ਹਜ਼ੂਰ ਸਾਹਿਬ ਦੀ ਅੱਗੇ ਆਪਣੀ ਯਾਤਰਾ ਕੰਟੀਨਿਊ ਕਰ ਸਕਦੇ ਹੋ। ਆਪਾਂ ਮਹਾਰਾਸ਼ਟਰ ਐਂਟਰ ਕਰ ਗਏ। ਬੁਰਹਾਨਪੁਰ ਤੋਂ ਤਕਰੀਬਨ ਅੱਧੇ ਕੁ ਘੰਟੇ ਬਾਅਦ ਮਹਾਰਾਸ਼ਟਰ ਸਟੇਟ ਸ਼ੁਰੂ ਹੋ ਜਾਂਦੀ ਆ ਤੇ ਇੱਥੇ ਮਹਾਰਾਸ਼ਟਰ ਦੇ ਵਿੱਚ ਐਂਟਰ ਕਰਕੇ ਖਾਸ ਕਰਕੇ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਵਾ। ਪਹਿਲਾ ਕਿ ਤੁਹਾਨੂੰ ਪੁਲਿਸ ਵਾਲੇ ਸਪੀਡ ਦੇ ਵੱਲੋਂ ਘੇਰ ਸਕਦੇ ਆ। ਦੂਸਰਾ, ਅਗਰ ਸਪੀਡ ਘੱਟ ਵੀ ਹੋਈ ਤਾਂ ਮੱਲੋ ਮੱਲੀ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਤੁਹਾਡਾ ਚਲਾਨ ਕਰਨ ਦੀ ਕੋਸ਼ਿਸ਼ ਕਰਨਗੇ, ਸਿਰਫ ਪੈਸੇ ਲੈਣ ਦਾ ਬਹਾਨਾ ਉਹਨਾਂ ਨੇ ਬਣਾਇਆ ਹੋਇਆ ਵਾ। ਤੇ ਤੀਜਾ, ਅਗਰ ਤੁਹਾਡੇ ਕੋਲ ਕੋਈ ਵੀ ਨਸ਼ੀਲਾ ਪਦਾਰਥ ਹੁੰਦਾ ਵਾ, ਜਿਵੇਂ ਆਮ ਤੌਰ ਦੇ ਉੱਪਰ ਉਹਨਾਂ ਨੂੰ ਵੀ ਇਹੀ ਚੀਜ਼ ਲੱਗਦੀ ਆ, ਸਾਡੀ ਵੀ ਗੱਡੀ ਰੋਕੀ ਗਈ ਤੇ ਕਾਫੀ ਟਾਈਮ ਤਲਾਸ਼ੀ ਕਰੀ ਗਈ ਗੱਡੀ ਦੀ ਕਿ ਕੋਈ ਫੀਮ ਭੁੱਕੀ ਵਰਗਾ ਕੋਈ ਨਸ਼ੀਲਾ ਪਦਾਰਥ ਮਿਲ ਜਾਵੇ, ਤਾਂ ਮੋਟਾ ਚਲਾਨ ਕਰਨ ਦੀ ਜਾਂ ਫਿਰ ਰਿਸ਼ਵਤ ਲੈਣ ਦੀ ਗੱਲ ਉਹਨਾਂ ਵੱਲੋਂ ਕਰੀ ਗਈ ਆ। ਉਹਨਾਂ ਨੇ ਪਹਿਲਾਂ ਹੀ ਵਾਰਨਿੰਗ ਦਿੱਤੀ ਕਿ ਅਗਰ ਤੁਹਾਡੇ ਕੋਲ ਇਦਾਂ ਦਾ ਕੋਈ ਵੀ ਚੀਜ਼ ਮਿਲੀ ਤਾਂ ਅਸੀਂ ਤੁਹਾਡਾ ਕਾਰਵਾਈ, ਬਣਦੀ ਕਾਰਵਾਈ ਜਿਹੜੀ ਅਸੀਂ ਉਹ ਕਰਾਂਗੇ। ਬਟ ਕੋਈ ਤਲਾਸ਼ੀ ਕਰਨ ਤੋਂ ਬਾਅਦ ਕੋਈ ਚੀਜ਼ ਨਹੀਂ ਮਿਲੀ ਤਾਂ ਆਪਾਂ ਉਹਨਾਂ ਨੂੰ ਕਿਹਾ ਕਿ ਸਾਡਾ ਸਪੀਡ ਦਾ ਕੋਈ ਚਲਾਨ ਨਹੀਂ ਬਣਦਾ ਹੈਗਾ, ਕਿਉਂਕਿ ਅਸੀਂ ਨਾਰਮਲ ਸਪੀਡ ਤੇ ਜਾ ਰਹੇ ਸੀਗੇ, ਤਾਂ ਫਿਰ ਸਾਨੂੰ ਛੱਡ ਦਿੱਤਾ। ਬਾਕੀ ਰੋਡ ਤੇ ਢਾਬੇ ਵਧੀਆ ਬਣੇ ਹੋਏ ਨੇ, ਤੁਸੀਂ ਰੁਕ ਕੇ ਰੋਟੀ ਪਾਣੀ ਆਪਣਾ ਛਕ ਸਕਦੇ ਹੋ। ਬੁਰਹਾਨਪੁਰ ਤੋਂ ਨੰਦੇੜ ਦਾ ਰਸਤਾ ਤਕਰੀਬਨ 360 ਕੁ ਕਿਲੋਮੀਟਰ ਆ ਤੇ 4-4.5 ਘੰਟੇ ਦਾ ਟਾਈਮ ਲੱਗ ਜਾਂਦਾ, ਬਟ ਸਪੀਡ ਦਾ ਖਾਸ ਧਿਆਨ ਰੱਖਿਓ ਤੇ ਥਾਂ ਥਾਂ ਦੇ ਉੱਪਰ ਪੁਲਿਸ ਵਾਲੇ ਤੁਹਾਨੂੰ ਰੋਕ ਕੇ, ਘੇਰ ਕੇ ਚਲਾਨ ਕਰਨ ਦੀ ਕੋਸ਼ਿਸ਼ ਕਰ ਸਕਦੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ, ਜੋ ਕਿ ਆਪਾਂ 2.5 ਦਿਨਾਂ ਦੇ ਵਿੱਚ ਆਪਣਾ ਪੂਰਾ ਸਫ਼ਰ ਤੈਅ ਕਰਤਾ। ਸਵੇਰੇ ਅੱਜ ਆਪਾਂ ਬੁਰਹਾਨਪੁਰ ਤੋਂ ਤੁਰੇ ਸੀਗੇ 7:30, 7:45 ਵਜੇ ਤੇ ਆਪਾਂ ਦੁਪਹਿਰ ਦੇ 1-1:30 ਵਜੇ ਤੱਕ ਆਪਾਂ ਹਜ਼ੂਰ ਸਾਹਿਬ ਪਹੁੰਚ ਗਏ। ਤੇ ਇੱਥੇ ਆਪਾਂ ਰੁਕਣ ਵਾਸਤੇ ਬਾਬਾ ਨਿਧਾਨ ਸਿੰਘ ਜੀ ਦੇ ਬਿਲਕੁਲ ਸਾਹਮਣੇ NRI ਸਰਾਂ ਆ, ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ, ਉਹਦੇ ਵਿੱਚ ਆਪਾਂ ਰੁਕ ਰਹੇ ਹਾਂ ਤੇ ਬਹੁਤ ਵਧੀਆ ਤੇ ਸਾਫ਼ ਸੁਥਰੇ ਕਮਰੇ ਤਿਆਰ ਕੀਤੇ ਹੋਏ ਨੇ। ਸੋ ਆਪਾਂ ਕੁੱਲ ਡਿਸਟੈਂਸ ਦੀ ਜੇ ਗੱਲ ਕਰੀਏ ਕਿ ਆਪਣੇ ਪਿੰਡ ਤੋਂ, ਪਿੰਡ ਧੌਲ ਖੁਰਦ, ਜ਼ਿਲ੍ਹਾ ਲੁਧਿਆਣਾ, 1655 ਕਿਲੋਮੀਟਰ ਹਜ਼ੂਰ ਸਾਹਿਬ ਦਾ ਸਫ਼ਰ ਰਿਹਾ ਵਾ, ਜੋ ਕਿ ਆਪਾਂ ਆਗਰੇ ਦੇ ਵੱਲੋਂ ਰਸਤਾ ਤੈਅ ਕਰਿਆ ਵਾ। ਦੋ ਰਸਤੇ ਆਉਂਦੇ ਆ, ਬਟ ਜਿਹੜਾ ਆਪਾਂ ਰਸਤਾ ਤੈਅ ਕਰਿਆ ਵਾ ਉਹ ਆਪਾਂ ਆਗਰੇ ਤੋਂ ਗਵਾਲੀਅਰ, ਗਵਾਲੀਅਰ ਤੋਂ ਇੰਦੌਰ ਤੇ ਇੰਦੌਰ ਤੋਂ ਆਪਾਂ ਬੁਰਹਾਨਪੁਰ ਹੁੰਦੇ ਹੋਏ ਆਪਾਂ ਹਜ਼ੂਰ ਸਾਹਿਬ ਪਹੁੰਚੇ ਆ, ਜੋ ਕਿ 2.5 ਕੁ ਦਿਨਾਂ ਦੇ ਵਿੱਚ ਪੂਰਾ ਸਫ਼ਰ ਆਪਾਂ ਮੰਨ ਸਕਦੇ ਹਾਂ, ਕਿਉਂਕਿ ਅਸੀਂ ਪਹਿਲੇ ਦਿਨ ਜੋ ਸਾਝਰੇ ਤੁਰੇ ਸੀਗੇ, ਦੂਸਰੇ ਦਿਨ ਅਸੀਂ ਫਿਰ 7-7 ਵਜੇ ਦੋਨੇ ਦਿਨ ਤੁਰਦੇ ਰਹੇ ਹਾਂ ਤੇ ਤੀਸਰੇ ਅੱਧੇ ਦਿਨ ਨੂੰ ਆਪਾਂ ਹਜ਼ੂਰ ਸਾਹਿਬ ਪਹੁੰਚ। ਸੋ ਆਪਾਂ ਇੱਥੇ ਸਰਾਂ ਦੇ ਵਿੱਚ ਰੂਮ ਆਪਣਾ ਲੈ ਲਿਆ, ਜੋ ਕਿ ਆਪਾਂ 4-5 ਦਿਨ ਦਾ ਰੂਮ ਬੁੱਕ ਕਰਕੇ ਚੱਲਦੇ ਹਾਂ। ਜੋ ਵੀ ਇਹਨਾਂ ਦਾ ਰੈਂਟ ਹੁੰਦਾ ਆਪਾਂ ਉਹ ਦੇ ਦਿੰਦੇ ਹਾਂ। ਤਕਰੀਬਨ 400 ਰੁਪਈਆ ਕਮਰੇ ਦਾ ਇਹ ਇੱਕ ਦਿਨ ਦਾ ਕਿਰਾਇਆ ਲੈਂਦੇ ਆ, ਜੋ ਕਿ NRI ਨਿਵਾਸ ਦੇ ਵਿੱਚ ਆ। ਬਾਕੀ ਕਈ ਸਰਾਵਾਂ ਦੇ ਵਿੱਚ ਕਮਰੇ ਫ੍ਰੀ ਆਫ ਕਾਸਟ ਵੀ ਮਿਲ ਜਾਂਦੇ, ਸਿਰਫ ਸਿਕਿਉਰਿਟੀ ਡਿਪੋਜ਼ਿਟ ਕਰਕੇ ਤੁਹਾਨੂੰ ਰੂਮ ਮਿਲ ਜਾਂਦੇ ਆ। ਰਸਤਾ ਵਾ ਜਿਹੜਾ ਉਹ ਬਹੁਤ ਵਧੀਆ ਰਿਹਾ, ਸਾਰਾ ਹੀ ਰਸਤਾ ਤਕਰੀਬਨ ਵਧੀਆ ਚੱਲਦਾ ਆਇਆ ਵਾ ਤੇ ਕੁਛ ਕੁ ਰਸਤਾ ਵਿੱਚੋਂ ਬਣਦਾ ਸੀ ਜਾਂ ਫਿਰ ਸਿੰਗਲ ਸੀਗਾ, ਬਟ ਆਲ ਓਵਰ ਆਪਾਂ ਦੇਖੀਏ ਮਹਾਰਾਜ ਦੀ ਕਿਰਪਾ ਨਾਲ ਸਾਰਾ ਸਫ਼ਰ ਆਪਣਾ ਵਧੀਆ ਹੀ ਨਿਕਲਿਆ।